ਇਸੇ ਸਰਕਾਰ ਦਾ ਇੱਕ ਨੁਮਾਇੰਦਾ ਸੰਜੇ ਸਿੰਘ ਯੂਪੀ ਦੇ ਵਿੱਚ ਬੋਲ ਰਿਹਾ ਕਿ ਸਟੂਡੈਂਟਾਂ ਨੂੰ ਬੈਨ ਉਹਨਾਂ ਤੇ ਕੀਤਾ ਜਾ ਰਿਹਾ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਸਮਾਜਿਕ ਇਨਸਾਫ ਨਹੀਂ ਮਿਲਦਾ ਉਹਨਾਂ ਨੂੰ।
ਹੂੰ ਜੀ ਜੀ ਓ ਹੋ ਹੋ ਹੂੰ। ਹੂੰ
ਇਹਦਾ ਮਤਲਬ ਤੇਰੀ ਗਵਰਨਮੈਂਟ ਕੀ ਕਰ ਰਹੀ ਆ?
ਬਿਲਕੁਲ।
ਜਿਹੜਾ ਵਾਕਿਆ ਹੀ ਪੜ੍ਹ ਕੇ ਨੰਬਰ ਲੈ ਰਿਹਾ, ਉਹਨੂੰ ਅਸੀਂ ਐਡਮਿਸ਼ਨ ਨਹੀਂ ਦੇਣਾ ਚਾਹੁੰਦੇ ਵੀ ਤੇਰੇ ਤੋਂ ਪੈਸੇ ਨਹੀਂ।
ਹੂੰ। ਹੂੰ
ਜਿਹਨੂੰ ਪੜ੍ਹਨਾ ਨਹੀਂ ਆਉਂਦਾ, ਪੈਸੇ ਦਾ ਪਿੱਛੇ ਮਾਂ-ਬਾਪ ਦੇ ਕੋਲ ਹੜ੍ਹ ਆਇਆ ਪਿਆ, ਤੇ ਉਹਨੂੰ ਕਹਿੰਦੇ ਵੀ ਭਾਵੇਂ ਤੂੰ ਪੜ੍ਹ ਜਾਂ ਨਾ ਪੜ੍ਹ, ਤੂੰ ਡਾਕਟਰੀ ਕਰ, ਤੈਨੂੰ ਅਸੀਂ ਸਰਟੀਫਿਕੇਟ ਦੇ ਦੇਵਾਂਗੇ।
ਆਹ ਕਰ,
ਸਰਕਾਰ ਨੂੰ ਇਹ ਫਿਕਰ ਨਹੀਂ ਕਿ ਸਾਡੇ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਜਾਣ, ਸਰਕਾਰ ਨੂੰ ਇਹ ਫਿਕਰ ਆ ਕਿ ਇਹਨਾਂ ਨੂੰ ਅਨਪੜ੍ਹ ਕਿੱਦਾਂ ਰੱਖਣਾ, ਇਹਨਾਂ ਤੇ ਟੈਨਸ਼ਨ ਕ੍ਰੀਏਟ ਕਿੱਦਾਂ ਕਰਨੀ ਆ।
ਹੂੰ ਜੀ
ਇਹ ਵਿਦਆਊਟ ਟੈਨਸ਼ਨ ਜਿਹੜੇ ਆ ਰਹਿ ਨਹੀਂ ਸਕਣਗੇ। ਇਹ ਬਾਬਾ ਸਾਹਿਬ ਦੀ ਫੋਟੋ ਜਿਹੜਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ।
ਹੂੰ
ਪਾਵਰ ਆਫ ਸੋਸ਼ਲ ਯੂਨਿਟੀ ਇਹਦੀ ਨਿੰਦਿਆ ਕਰਦੀ ਹੈ ਇਸ ਨੋਟੀਫਿਕੇਸ਼ਨ ਦੀ ਕਿ ਜਿਹੜੇ ਸਾਡੇ ਸ਼ਡਿਊਲਡ ਕਾਸਟ ਮਿਨਿਸਟਰ ਬੈਠੇ ਆ, ਜਿਹੜੇ ਬਾਬਾ ਸਾਹਿਬ ਦੀਆਂ ਸੀਟਾਂ ਰਿਜ਼ਰਵ ਦੇ ਉੱਤੇ ਚੋਣ ਹੋ ਕੇ ਗਏ ਆ, ਉਹਨਾਂ ਨੂੰ ਅੱਜ ਆਪਣੀਆਂ ਕੁਰਸੀਆਂ ਤੇ ਤਾਈਓ ਬਹਿਣ ਦਾ ਸਨਮਾਨ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ, ਜੇਕਰ ਉਹ ਸਮਾਜ ਦੇ ਰਖਵਾਲੇ, ਆਪਣਾ ਸਮਾਜ ਦੇ ਹਿੱਤਾਂ ਦੇ ਰਖਵਾਲੇ ਬੈਠੇ ਆ ਔਰ ਬਾਬਾ ਸਾਹਿਬ ਦੇ ਸੰਵਿਧਾਨ ਦੇ ਰਖਵਾਲੇ ਬੈਠੇ ਆ।
ਹੂੰ ਜੀ ਹੂੰ ਹੂੰ ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਬਹੁਤ ਵੱਡੀ ਇੱਕ ਖਬਰ ਜਿਸ ਨੂੰ ਲੈ ਕੇ ਅਸੀਂ ਸਟੂਡੀਓ ਦੇ ਵਿੱਚ ਗੱਲਬਾਤ ਕਰ ਰਹੇ ਹਾਂ ਕਿ ਭਵਿੱਖ ਦੇ ਵਿੱਚ ਆਉਣ ਵਾਲੇ ਬੱਚਿਆਂ ਲਈ M B B S ਕਰਨਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੋਏਗਾ। ਬਹੁਤ ਵੱਡੀਆਂ ਰੁਕਾਵਟਾਂ ਨੇ ਜੋ ਆਉਣ ਵਾਲੇ ਦਿਨਾਂ ਵਿੱਚ ਉਹ ਸਟੂਡੈਂਟ ਫੇਸ ਕਰਨਗੇ ਜੋ M B B S ਕਰਨਾ ਚਾਹੁੰਦੇ ਨੇ ਜਾਂ ਉਹ ਬੱਚੇ ਕਰ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜਿਸ ਦੇ ਵਿੱਚ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਇਹ ਲਿਖਿਆ ਹੋਇਆ ਹੈ ਕਿ ਆਉਣ ਵਾਲੇ ਬੱਚੇ ਜਿਹੜੇ M B B S ਕਰਨਾ ਚਾਹੁੰਦੇ ਨੇ, ਭਾਵੇਂ ਉਹ ਕਿਸੇ ਵੀ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ M B B S ਕਰਦੇ ਹੋਣ, ਉਹਨਾਂ ਬੱਚਿਆਂ ਨੂੰ ਸਰਕਾਰੀ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੂੰ ਵੀਹ ਲੱਖ ਰੁਪਏ ਦਾ ਬੌਂਡ ਜਿਹੜਾ ਹੈ ਉਹ ਦੇਣਾ ਪਏਗਾ। ਵੀਹ ਲੱਖ ਰੁਪਏ ਦਾ ਮਤਲਬ ਤਾਂ ਜਾ ਕੇ ਉਹ M B B S ਦੀ ਜਿਹੜੀ ਸਟੱਡੀ ਹੈ ਉਹ ਆਪਣੀ ਜਾਰੀ ਰੱਖ ਸਕਦੇ ਨੇ। ਹੁਣ ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਜਿਹੜੇ ਅਮੀਰ ਲੋਕ ਨੇ, ਜਿਨ੍ਹਾਂ ਨੇ ਮਤਲਬ ਬਹੁਤ ਜ਼ਿਆਦਾ ਪ੍ਰਾਪਰਟੀ ਹੈ, ਉਹਨਾਂ ਲਈ ਇਹ ਲੱਖ ਰੁਪਈਆ, ਵੀਹ ਲੱਖ ਰੁਪਈਆ ਕੁਝ ਨਹੀਂ ਹੈ। ਸਵਾਲ ਤਾਂ ਇੱਥੇ ਇਹ ਖੜਾ ਹੁੰਦਾ ਹੈ ਕਿ ਜਿਹੜੇ ਗਰੀਬ ਪਰਿਵਾਰਾਂ ਦੇ ਨਾਲ ਬੱਚੇ ਸੰਬੰਧਿਤ ਨੇ, ਜਿਨ੍ਹਾਂ ਦੇ ਕੋਲ ਸਿਰਫ ਤਾਂ ਸਿਰਫ ਰੋਟੀ ਦੇ ਵੀ ਜਿਨ੍ਹਾਂ ਨੂੰ ਲਾਲੇ ਪਏ ਹੋਏ ਨੇ, ਉਹ ਇਸ ਕੰਡੀਸ਼ਨ ਨੂੰ ਕਿਸ ਤਰ੍ਹਾਂ ਪੂਰਾ ਕਰਨਗੇ?
ਔਰ ਇਸ ਨੂੰ ਲੈ ਕੇ ਜਿਹੜੀ ਚਰਚਾ ਹੈ ਅੱਜ ਸਟੂਡੀਓ ਦੇ ਵਿੱਚ ਹੋਵੇਗੀ ਔਰ ਕਿਸ ਤਰ੍ਹਾਂ ਮਤਲਬ ਬੱਚਿਆਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੇ ਭਵਿੱਖ ਦੇ ਨਾਲ ਸਰਕਾਰਾਂ ਜਿਹੜੀਆਂ ਉਹ ਖਿਲਵਾੜ ਕਰ ਰਹੀਆਂ ਨੇ, ਆਨੇ ਬਹਾਨੇ ਕਿਸੇ ਨਾ ਕਿਸੇ ਤਰ੍ਹਾਂ ਬੱਚਿਆਂ ਦੇ ਭਵਿੱਖ ਦੇ ਨਾਲ ਖੇਡਦੀਆਂ ਨਜ਼ਰ ਆ ਰਹੀਆਂ ਨੇ। ਅੱਜ ਇਸੇ ਵਿਸ਼ੇ ਨੂੰ ਲੈ ਕੇ ਗੱਲਬਾਤ ਕਰਨ ਲਈ ਸਟੂਡੀਓ ਦੇ ਵਿੱਚ ਵਿਰਾਜਮਾਨ ਨੇ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਨਾਲ ਇਸ ਨਿਊਜ਼ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਅਖਬਾਰ ਦੀ ਕਟਿੰਗ ਬਹੁਤ ਵਾਇਰਲ ਹੋ ਰਹੀ ਹੈ ਜੱਸਲ ਸਾਹਿਬ, ਤੁਸੀਂ ਵੀ ਮੈਨੂੰ ਸੈਂਡ ਕੀਤੀ ਸੀ, ਲੇਕਿਨ ਸਵਾਲ ਇਹ ਹੈ ਕਿ ਉਸ ਕਟਿੰਗ ਦੇ ਵਿੱਚ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ M B B S ਕਰ ਰਹੇ ਬੱਚਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਜਾਂ ਪੈਣ ਜਾ ਰਿਹਾ ਹੈ, ਜਿਸ ਦੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਾ ਹੈ। ਇਹ ਅਸਲ ਵਿੱਚ ਪੂਰਾ ਮੈਟਰ ਹੈ ਕੀ ਆ ਸਰ?
ਸਹੋਤਾ ਸਾਹਿਬ, ਮੈਂ ਤੁਹਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਟੂਡੈਂਟ ਹੁੰਦੇ ਆ ਦੇਸ਼ ਦੇ, ਸੂਬੇ ਦੇ, ਸੂਬੇ ਦੀਆਂ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹਨੀ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਮਾਲਕ ਬਣਨਾ ਔਰ ਸੂਬੇ ਦੇ ਮਾਲਕ ਬਣਨਾ।
ਜੀ, ਹੂੰ
ਪਰ ਜੇਕਰ ਸਟੂਡੈਂਟ ਦੇ ਉੱਤੇ ਹੀ ਇੰਨਾ ਬੈਨ ਕਰ ਦਿੱਤਾ ਜਾਵੇ ਕਿ ਤੂੰ ਕੁਆਲੀਫਿਕੇਸ਼ਨ ਹੀ ਨਹੀਂ, ਆਪਣੀ ਐਜੂਕੇਸ਼ਨ ਹੀ ਨਹੀਂ ਲੈ ਸਕਦਾ, ਕੁਆਲੀਫਿਕੇਸ਼ਨ ਹੀ ਤੈਨੂੰ ਲੈਣੀ ਔਖੀ ਹੋ ਜਾਊ, ਤੇ ਬੜਾ ਦੁੱਖ ਆ।
ਹੂੰ ਬੜਾ ਦੁੱਖ।
ਕਿਉਂਕਿ ਸਭ ਤੋਂ ਪਹਿਲਾਂ ਤਾਂ ਇਹ ਆ ਵੀ ਪੜ੍ਹਾਈ, ਪੜ੍ਹਾਈ ਦੇ ਨਾਲ ਟੈਸਟ, ਥਰੂ ਆਊਟ ਇੰਡੀਆ ਇੱਕ ਕੰਪੀਟੀਸ਼ਨ ਹੁੰਦਾ ਤੇ ਸਟੇਟ ਲੈਵਲ ਤੇ ਵੀ ਹੁੰਦਾ, ਉਹਨੂੰ ਕੁਆਲੀਫਾਈ ਕਰਨਾ, ਕੁਆਲੀਫਾਈ ਕਰਨ ਤੋਂ ਬਾਅਦ ਫਿਰ ਉਹਨੂੰ ਐਡਮਿਸ਼ਨ ਜਿਹੜਾ ਆ ਪਤਾ ਨਹੀਂ ਕਿੱਥੇ ਸੀਟ ਐਲੋਕੇਟ ਹੋਣੀ ਹੈ।
ਹੂੰ ਹੂੰ ਜੀ, ਜੀ, ਜੀ।
ਪੰਜਾਬ ਗਵਰਨਮੈਂਟ ਨੇ ਕਰ ਦਿੱਤਾ ਕਿ ਜੇਕਰ ਪੰਜਾਬ ਗਵਰਨਮੈਂਟ ਦੇ ਕੋਟੇ 'ਚ ਉਹਨੂੰ ਸੀਟ ਐਲੋਕੇਟ ਹੁੰਦੀ ਹੈ ਤੇ ਉਹ ਆਪਣੀ M B B S ਦੀ ਪੜ੍ਹਾਈ ਸ਼ੁਰੂ ਕਰਨ ਤੋਂ ਪਹਿਲਾਂ ਵੀਹ ਲੱਖ ਰੁਪਏ ਦਾ ਬੌਂਡ ਦੀ ਸ਼ੋਰਟੀ ਭਰੇ।
ਜੀ, ਹੂੰ ਹਾਂ ਹਾਂ ਹਾਂ
ਹੁਣ ਉਹਨੂੰ ਪੜ੍ਹਾਈ ਤਾਂ ਹਾਲੇ ਕੀਤੀ ਨਹੀਂ, ਰੁਪਈਆ ਉਹਨੂੰ ਕਿਤੇ ਮਿਲਣਾ ਨਹੀਂ।
ਜੀ,
ਔਰ ਇਦਾਂ ਦੇ ਵੀ ਬੱਚੇ ਆ ਜਿਨ੍ਹਾਂ ਦੇ ਕੋਲੋਂ ਟੈਸਟ ਪਤਾ ਨਹੀਂ ਉਹ ਬਹੁਤ ਬ੍ਰਿਲੀਅੰਟ ਕਰਕੇ ਕਲੀਅਰ ਕਰ ਦਿੰਦੇ ਆ, ਪਰ ਉਹਨਾਂ ਕੋਲ ਤਾਂ ਰਹਿਣ ਲਈ ਛੱਤ ਵੀ ਹੈ ਨਹੀਂ।
ਜੀ, ਹੂੰ ਬਿਲਕੁਲ।
ਉਹਨਾਂ ਦੇ ਕੋਲ ਰੋਟੀ ਖਾਣ ਲਈ ਪੈਸਾ ਹੈ ਨਹੀਂ।
ਹੂੰ
M B B S ਦੀਆਂ ਫੀਸਾਂ ਤਾਂ ਹਾਲੇ ਬਹੁਤ ਦੂਰ ਦੀ ਗੱਲ ਆ।
ਹੂੰ
ਇਹਨੀ ਤਾਂ ਫੀਸਾਂ ਤੋਂ ਵੀ ਪਹਿਲਾਂ ਇੱਕ ਬੌਂਡ ਇਹੋ ਜਿਹਾ ਭਰ ਦਿੱਤਾ ਕਿ ਉਹ ਬੱਚਾ ਕਿਸੇ ਦਾ ਨਾ ਕਿਸੇ ਦਾ ਗੁਲਾਮ ਬਣ ਜਾਵੇ।
ਬੌਂਡ ਹੈ
ਹੁਣ ਉਹ ਵੀਹ ਲੱਖ ਰੁਪਏ ਦਾ ਬੌਂਡ ਕਿੱਥੋਂ ਲੈ ਕੇ ਆਊਗਾ?
ਜੀ।
ਹੁਣ ਜਿਹੜੇ ਤੁਸੀਂ ਗੱਲ ਕਹਿੰਦੇ ਆ, ਇਹਦੇ ਵਿੱਚ ਬਹੁਤ ਘੱਟ ਬੰਦੇ ਆ ਜਿਹੜੇ ਵੀਹ ਵੀਹ ਲੱਖ ਦੀ ਸ਼ੋਰਟੀ ਦੇ ਸਕਦੇ ਆ, ਪਰ ਫਿਰ ਜਿਹੜੇ ਬਾਕੀ ਆ ਜਾਂਦੇ ਆ ਪੰਜਾਹ ਸੱਠ ਪਰਸੈਂਟ ਲੋਕ ਜਿਹੜੇ ਆ, ਉਹ ਕਿੱਥੋਂ ਭਰਨਗੇ?
ਦੇ ਸਕਦੇ ਆ। ਹੂੰ
ਔਰ ਉਹ ਜਿਹੜੇ ਅਮੀਰ ਲੋਕ ਆ, ਉਹਨਾਂ ਨੂੰ ਤਾਂ ਮੈਨੇਜਮੈਂਟ ਦੇ ਵਿੱਚ ਵੀ ਸੀਟ ਮਿਲ ਜਾਣੀ ਹੈ।
ਹੂੰ
ਜਿਹੜੇ ਗਰੀਬ ਆ, ਉਹ ਗਵਰਨਮੈਂਟ ਕੋਟੇ ਚੋਂ ਲੈਣਾ ਚਾਹੁੰਦੇ ਕਿਉਂਕਿ ਫੀਸ ਨਹੀਂ ਦੇ ਸਕਦੇ।
ਜੀ।
ਹੁਣ ਜਿਹੜੀ ਬੌਂਡ ਭਰਨਾ ਆ, ਉਹ ਜਿਹੜਾ ਬੱਚਾ ਆ, ਉਹ ਵੀਹ ਲੱਖ ਰੁਪਏ ਦਾ ਕਿਹਦੇ ਮਗਰ ਤਰਲੇ ਕੱਢਦਾ ਫਿਰੂਗਾ? ਕਿਉਂਕਿ ਜੇਕਰ ਆਪਾਂ ਸਾਰੇ ਸਮਾਜ ਚੋਂ ਦੇਖਦੇ ਤਾਂ ਬੜੀ ਆਬਾਦੀ ਹੈ, ਪਰ ਜੇਕਰ ਆਪਾਂ ਸ਼ਡਿਊਲਡ ਕਾਸਟਾਂ 'ਚ ਦੇਖਦੇ ਹਾਂ, ਜਿਨ੍ਹਾਂ ਦੇ ਸਿਰ ਤੇ ਛੱਤ ਵੀ ਹੈ ਨਹੀਂ, ਜਿਨ੍ਹਾਂ ਦੇ ਕੋਲ ਰੋਟੀ ਦੇ ਲਾਲੇ ਪਏ ਆ, ਜਿਨ੍ਹਾਂ ਨੂੰ ਇਹ ਲੱਗਦਾ ਕਿ ਮੈਂ ਜਿਹੜਾ ਆ ਟੈਸਟ ਦੀ ਫੀਸ ਕਿੱਦਾਂ ਭਰਨੀ ਹੈ, ਉਹ ਟੈਸਟ ਕਲੀਅਰ ਕਰਕੇ ਆ ਗਏ, ਮੈਰਿਟ ਵਿੱਚ ਆ ਗਏ।
ਜੀ। ਹਾਂ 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 ਜੀ। ਹੂੰ
ਪੰਜਾਬ ਗਵਰਨਮੈਂਟ ਨੇ ਇਹ ਕਿਉਂ ਨਹੀਂ ਕੀਤਾ ਕਿ ਅਸੀਂ ਤੁਹਾਡੇ ਜ਼ਿੰਮੇਵਾਰ ਆ, ਤੁਸੀਂ ਟੈਸਟ ਕਲੀਅਰ ਕਰ ਲਿਆ, ਤੁਸੀਂ ਮੈਰਿਟ ਵਿੱਚ ਆ ਗਏ ਆ, ਅਸੀਂ ਤੁਹਾਡੀ ਐਜੂਕੇਸ਼ਨ ਜਿਹੜੀ ਆ ਉਹਦੇ ਲਈ ਖੁਦ ਪ੍ਰਬੰਧ ਕਰਾਂਗੇ?
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਵੀ ਹੋ ਸਕਦਾ ਸੀ।
ਇਹ ਹੋ ਸਕਦਾ ਸੀ ਲੇਕਿਨ ਸਰਕਾਰ ਨੂੰ ਇਹ ਫਿਕਰ ਨਹੀਂ ਕਿ ਸਾਡੇ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਜਾਣ।
ਜੀ। ਹੂੰ
ਸਰਕਾਰ ਨੂੰ ਇਹ ਫਿਕਰ ਆ ਕਿ ਇਹਨਾਂ ਨੂੰ ਅਨਪੜ੍ਹ ਕਿੱਦਾਂ ਰੱਖਣਾ, ਇਹਨਾਂ ਤੇ ਟੈਨਸ਼ਨ ਕ੍ਰੀਏਟ ਕਿੱਦਾਂ ਕਰਨੀ ਆ, ਇਹ ਵਿਦਆਊਟ ਟੈਨਸ਼ਨ ਜਿਹੜੇ ਆ ਰਹਿ ਨਹੀਂ ਸਕਣਗੇ।
ਜੀ। ਜੀ।
ਸੋ ਇਹ ਜਿਹੜੀ ਨੋਟੀਫਿਕੇਸ਼ਨ ਕੀਤੀ ਆ, ਜਿਹੜੀ M E R medical education research ਵਾਲੇ ਨੇ ਨੋਟੀਫਿਕੇਸ਼ਨ ਕੀਤੀ ਪੰਜਾਬ ਗਵਰਨਮੈਂਟ ਦੀ, ਇਹ ਜਿਹੜੀ ਆ ਗਿਆਰਾਂ ਪੱਚੀ ਚਾਰ ਸੌ ਨੜਿਨਵੇਂ ਮਿਤੀ ਤੇਰਾਂ ਛੇ ਪੱਚੀ ਨੂੰ ਕੀਤੀ ਹੈ।
ਜੀ ਜਾਰੀ ਕੀਤੀ ਹੈ। ਜੀ ਜੀ। ਕੀਤੀ ਹੈ ਜੀ।
ਹੁਣ ਇਹਦੇ ਮੁਤਾਬਕ ਇਹ ਆ ਵੀ ਛੱਬੀ ਨੌ ਤੋਂ ਐਡਮਿਸ਼ਨ ਸ਼ੁਰੂ ਆ, ਸੀਟਾਂ ਅਲਾਟ ਹੋਣੀਆਂ ਸ਼ੁਰੂ ਹੋ ਗਈਆਂ।
ਜੀ। ਹੂੰ
ਜਿਹੜੇ ਬੱਚੇ ਨੂੰ ਜਿਸ ਕਾਲਜ ਦੇ ਵਿੱਚ ਸੀਟ ਮਿਲ ਗਈ, ਉਹ ਉੱਥੇ ਜਾ ਕੇ ਪ੍ਰਿੰਸੀਪਲ ਨੂੰ ਆਪਣਾ ਬੌਂਡ ਭਰੂਗਾ।
ਮਤਲਬ ਸਕੂਲ ਦੇ ਵਿੱਚ ਪੀਰੀਅਡ ਲਾਉਣ ਤੋਂ ਪਹਿਲਾਂ ਹੀ ਬੌਂਡ ਦੇਣਾ ਪੈਣਾ।
ਸਕੂਲ ਦੀ ਕਾਲਜ ਦੇ ਵਿੱਚ ਬੌਂਡ ਜੇਕਰ ਨਹੀਂ ਦਿੰਦਾ, ਉਹ ਕਲਾਸਾਂ ਸਟਾਰਟ ਨਹੀਂ ਕਰ ਸਕਦਾ।
ਕਾਲਜ ਦੇ ਵਿੱਚ ਨਹੀਂ ਕਰ ਸਕਦਾ।
ਹੁਣ ਆ ਗਈ ਗੱਲ ਕਿ ਜਿਨ ਬੌਂਡ ਭਰਨਾ, ਮੰਨ ਲਓ ਮੇਰੇ ਨਾਲ ਕੋਈ ਸਹਿਮਤ ਹੋ ਗਿਆ, ਉਹ ਕਹਿੰਦਾ ਵੀ ਚੱਲ ਮੈਂ ਭਰ ਦਿੰਦਾ, ਉਹਦੇ ਕੋਲ ਮੰਨ ਲਓ ਵੀਹ ਲੱਖ ਦੀ ਮਸੀਂ ਉਹਦੀ ਪ੍ਰਾਪਰਟੀ ਬਣੀ, ਪਰ ਉਹ ਸਾਢੇ ਸੱਤ ਲਈ ਬੌਂਡ, ਸਾਢੇ ਸੱਤ ਸਾਲ ਲਈ ਬੌਂਡ ਹੋ ਗਿਆ ਕਿ ਉਹਨੂੰ ਨਾ ਤਾਂ ਉਹ ਸੇਲ ਕਰ ਸਕਦਾ, ਨਾ ਉਹ ਤੇ ਲੋਨ ਲੈ ਸਕਦਾ, ਉਹਦੇ ਤੇ ਕੁਝ ਵੀ ਨਹੀਂ ਕਰ ਸਕਦਾ।
ਜੀ। ਜੀ। ਹੂੰ ਹਾਂ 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 ਜੀ।
ਉਹ ਤਾਂ ਬੱਚੇ ਦੇ ਲਈ, ਜਿਹੜਾ ਬੱਚਾ ਪੜ੍ਹਦਾ ਉਹਦੇ ਲਈ ਉਹਨੇ ਇੱਕ ਬੌਂਡ ਭਰ ਦਿੱਤਾ, ਹੁਣ ਉਹ ਬੌਂਡ 'ਚ ਜੇਕਰ ਬੱਚੇ ਤੋਂ ਕਿਤੇ ਗਲਤੀ ਹੋ ਗਈ, ਕੁਝ ਵੀ ਹੋ ਗਿਆ, ਤੇ ਉਹ ਜਿਹੜਾ ਆ ਉਹਦੇ ਤੋਂ ਰਿਕਵਰੀ ਜਿਹੜੀ ਆ ਬੱਚੇ ਤੋਂ ਜੇ ਨਹੀਂ ਹੋ ਸਕਦੀ ਤਾਂ ਸ਼ੋਰਟੀ ਚੋਂ ਕੀਤੀ ਜਾਊ।
ਬੌਂਡ ਹੋ ਗਿਆ, ਬਿਲਕੁਲ। ਹੂੰ ਕੁਝ ਵੀ ਹੋ ਗਿਆ, ਹੂੰ ਓਕੇ।
ਹੁਣ ਉਹ ਸਾਢੇ ਸੱਤ ਸਾਲ ਲਈ ਕਿਹੜਾ ਬੰਦਾ ਆ ਜਿਹੜਾ ਸਹਿਮਤ ਹੋਊਗਾ ਵੀ ਲੈ ਵੀ ਮੈਂ ਤੇਰੀ ਜ਼ਮਾਨਤ ਭਰ ਦਿੰਦਾ?
ਹੂੰ ਜੀ।
ਹੁਣ ਇਹਦੇ ਨਾਲ ਕੀ ਸੀਗਾ, ਜੇਕਰ ਬੱਚਾ MBBS ਕਰ ਜਾਂਦਾ, ਸਾਢੇ ਚਾਰ ਸਾਲ ਦੀ ਡਿਗਰੀ ਸੀ, ਇੰਟਰਨਸ਼ਿਪ ਬੰਦ ਕਰਨੀ ਸੀ, ਸਾਢੇ ਪੰਜ ਸਾਲ ਹੋ ਜਾਣੇ ਸੀ।
ਜੀ। ਹੂੰ ਜੀ।
ਸਾਢੇ ਪੰਜ ਸਾਲ ਤੋਂ ਬਾਅਦ ਤੁਸੀਂ ਉਹਨੂੰ ਸਰਵਿਸ ਦਿਓ।
ਹੂੰ
ਸਰਵਿਸ ਜੁਆਇਨ ਕਰਨ ਤੋਂ ਪਹਿਲਾਂ ਉਹਦੇ ਕੋਲੋਂ ਬੌਂਡ ਲੈ ਲਓ, ਦੋ ਲੱਖ ਦਾ ਲੈਣਾ, ਤਿੰਨ ਲੱਖ ਦਾ ਲੈਣਾ, ਚਾਰ ਲੱਖ ਦਾ ਲੈਣਾ, ਜਿੰਨੇ ਦਾ ਲੈਣਾ ਲੈ ਲਓ।
ਜੀ ਜੀ ਹੂੰ
ਪਰ ਵੀਹ ਲੱਖ ਦਾ ਬੌਂਡ ਤਾਂ ਇਹ ਆ ਕਿ ਕੋਈ ਮਾੜਾ ਧੀੜਾ ਬੰਦਾ ਜਿਹੜਾ ਆ, ਮੇਰਾ ਖਿਆਲ ਸੱਠ ਸੱਤਰ ਪਰਸੈਂਟ ਪੰਜਾਬ ਦੀ ਆਬਾਦੀ, ਖਾਸ ਕਰਕੇ ਅੱਜ ਜਿਹੜੇ ਬਾਰਾਂ ਤੇਰਾਂ ਜ਼ਿਲ੍ਹੇ ਰੁੜ ਗਏ ਆ, ਜਿਨ੍ਹਾਂ ਦੇ ਉੱਤੇ ਕਿਸੇ ਨੂੰ ਉਮੀਦ ਨਹੀਂ ਵੀ ਦੋ ਸਾਲ ਕੀ ਬਣਨਾ ਹੈ, ਜਿਹੜੇ ਲੈਂਡਲਾਰਡ ਆ ਉਹਨਾਂ ਨੂੰ ਆਪਣੀ ਜ਼ਮੀਨ ਦਾ ਨਹੀਂ ਪਤਾ ਉਹਨਾਂ ਦਾ ਬੱਚਾ ਜੇਕਰ ਕਿਤੇ ਸਿਲੈਕਟ ਹੋਗਾ ਕੀ ਕਰਨਗੇ ਇਸ ਕਰਕੇ ਇਹ ਬੜੇ ਦੁੱਖ ਦੀ ਮੈਨੂੰ ਖਬਰ ਲੱਗੀ ਆ।
ਬਿਲਕੁਲ, ਹੂੰ ਜੀ, ਕੀ ਕਰਨਗੇ? ਹੂੰ ਹੂੰ
ਦੂਜੇ ਪਾਸੇ ਇਸੇ ਸਰਕਾਰ ਦਾ ਇੱਕ ਨੁਮਾਇੰਦਾ ਸੰਜੇ ਸਿੰਘ ਯੂਪੀ ਦੇ ਵਿੱਚ ਬੋਲ ਰਿਹਾ ਕਿ ਸਟੂਡੈਂਟਾਂ ਨੂੰ ਬੈਨ ਉਹਨਾਂ ਤੇ ਕੀਤਾ ਜਾ ਰਿਹਾ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ, ਸਮਾਜਿਕ ਇਨਸਾਫ ਨਹੀਂ ਮਿਲਦਾ ਉਹਨਾਂ ਨੂੰ।
ਹੂੰ ਜੀ ਜੀ ਓ ਹੋ ਹੋ ਹੂੰ ਹੂੰ
ਇਹਦਾ ਮਤਲਬ ਤੇਰੀ ਗਵਰਨਮੈਂਟ ਕੀ ਕਰ ਰਹੀ ਆ, ਪੰਜਾਬ 'ਚ ਕੀ ਕਰ ਰਹੀ ਆ?
ਬਿਲਕੁਲ, ਪੰਜਾਬ 'ਚ ਤੇ ਗਵਰਨਮੈਂਟ, ਯੈਸ,
ਇਹਦਾ ਮਤਲਬ ਹਾਥੀ ਦੇ ਦੰਦ ਖਾਣ ਨੂੰ ਹੋਰ ਤੇ ਦਿਖਾਉਣ ਨੂੰ ਹੋਰ, ਇੱਥੇ ਕੁਛ ਤੇ ਦੂਜੇ ਥਾਂ ਕੁਛ, ਇਹਨੂੰ ਰਾਜਨੀਤੀ ਕਹਿੰਦੇ ਆ।
ਦਿਖਾ, ਬਿਲਕੁਲ ਬਿਲਕੁਲ। ਅੱਛਾ ਅੱਛਾ ਜੱਸਲ ਸਾਹਿਬ, ਸਪੋਜ਼ ਉਹ ਬੌਂਡ ਤੋਂ ਬਾਅਦ ਜੇਕਰ ਉਸ ਦੀ ਕਿਤੇ ਸਿਲੈਕਸ਼ਨ ਨਹੀਂ ਹੁੰਦੀ ਤਾਂ ਫਿਰ ਉਹ ਬੌਂਡ ਜਿਹੜਾ ਹੈ ਵਾਪਸ ਹੋਏਗਾ ਜਾਂ ਉਹਦੀ ਨੋਟੀਫਿਕੇਸ਼ਨ ਉਹ ਉਹ ਐਨਓਸੀ ਦੇਣੀ ਪਏਗੀ ਤਦ ਹੋਏਗਾ, ਜਾਂ ਉਹ ਪਹਿਲਾਂ ਵੀ ਆਪਣਾ ਬੌਂਡ ਲੈ ਸਕਦਾ ਸਰ?
ਪਹਿਲਾਂ ਕਿੱਥੋਂ ਲੈ ਲਊਗਾ?
ਜੀ
ਸਾਢੇ ਸੱਤ ਸਾਲ ਲਈ ਬੌਂਡ ਹੋ ਗਿਆ ਉਹ, ਉਹਨੂੰ ਸਾਢੇ ਪੰਜ ਸਾਲ ਬਾਅਦ ਜਾ ਕੇ ਜਦੋਂ ਉਹਦੇ ਕੋਲ ਡਿਗਰੀ ਕੰਪਲੀਟ ਹੋ ਗਈ, ਉਹ ਡਾਇਰੈਕਟਰ ਹੈਲਥ ਨੂੰ ਲਿਖ ਕੇ ਜਾ ਕੇ ਦੇਣਾ ਵਿਦਇਨ ਥਰਟੀ ਡੇਜ਼ ਕਿ ਮੈਂ MBBS ਕੰਪਲੀਟ ਕਰ ਲਈ ਹੈ, ਮੇਰੀ ਜਿਹੜੀ ਹੈ ਅਪਾਇੰਟਮੈਂਟ ਕੀਤੀ ਜਾਵੇ।
ਹੋ ਗਿਆ ਹੈ। ਹੂੰ ਹੂੰ ਵੀ ਮੇਰੀ ਜੀ ਜੀ
ਉਹ ਰੂਰਲ ਸਰਵਿਸ ਦੇ ਵਿੱਚ ਉਹਨੂੰ ਦੋ ਸਾਲ ਲਾਉਣੇ ਪੈਣਗੇ।
ਜੀ ਜੀ
ਸਪੋਜ਼ ਕਰੋ ਉਹ ਬੰਦਾ ਪੀਜੀ ਦੇ ਵਿੱਚ ਜਾਂ ਨੀਟ ਦਾ ਟੈਸਟ ਕਲੀਅਰ ਕਰਕੇ ਡਾਇਰੈਕਟ ਪੋਸਟ ਗ੍ਰੈਜੂਏਸ਼ਨ ਲਈ ਸਿਲੈਕਟ ਹੋ ਗਿਆ, ਉਹਨੂੰ ਫਿਰ ਐਨਓਸੀ ਲੈਣਾ ਪਊਗਾ ਵੀ ਮੈਨੂੰ ਕਿਤੇ ਹੋਰ ਸੀਟ ਮਿਲ ਗਈ ਹੈ ਪੀਜੀ ਦੇ ਵਿੱਚ ਤੇ ਮੈਨੂੰ ਐਨਓਸੀ ਦੇ ਦਿਓ ਤਾਂ ਕਿ ਮੈਂ ਆਪਣੀ ਪੜ੍ਹਾਈ ਕੰਟੀਨਿਊ ਕਰ ਲਵਾਂ।
ਜੀ ਕਲਰ ਹੂੰ ਓਕੇ ਜੀ ਕਰ ਲਵਾਂ।
ਹੁਣ ਮੰਨ ਲਓ ਸਾਢੇ ਸੱਤ ਸਾਲ ਲਈ ਬੌਂਡ ਸੀਗਾ, ਪੀਜੀ ਜਿਹੜੀ ਹੈ ਅੱਗੇ ਫਿਰ ਪੰਜ ਸਾਲ ਲਈ ਹੈ, ਪੰਜ ਸਾਲ ਲਈ ਅਗਲਾ ਫਿਰ ਵੱਧ ਗਿਆ, ਐਨਓਸੀ ਨੂੰ ਦੇ ਦੇਣਾ, ਉਹਨੇ ਕਹਿਣਾ ਵੀ ਤੂੰ ਕਰਿਆ ਆ ਕੇ ਫਿਰ ਇੱਥੇ ਨੌਕਰੀ ਕਰੀ।
ਜੀ ਹੂੰ ਓਹੋ ਜੀ ਹੂੰ
ਮਤਲਬ ਇੱਕ ਬੱਚੇ ਨੂੰ ਅਸੀਂ ਆਜ਼ਾਦ ਨਹੀਂ ਕਰ ਰਹੇ ਵੀ ਤੂੰ ਐਜੂਕੇਸ਼ਨ ਲੈ, ਪੰਜਾਬ ਸਰਕਾਰ ਦੀ ਡਿਊਟੀ ਆ ਹੈਲਥ ਔਰ ਐਜੂਕੇਸ਼ਨ। ਇੱਕ ਪਾਸੇ ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਐਜੂਕੇਸ਼ਨ ਔਰ ਹੈਲਥ ਤੇ ਸਟ੍ਰੈਸ ਦੇਵਾਂਗੇ, ਇਹ ਸਾਡਾ ਮੇਨ ਮੋਟਿਵ ਆ।
ਹੂੰ ਬਿਲਕੁਲ ਹੂੰ
ਆਹ ਮੇਨ ਮੋਟਿਵ ਕੀ ਹੋਇਆ ਜਿਹੜੇ ਕੀਤਾ ਇਹਨਾਂ ਨੂੰ, ਸੈਂਟਰ ਨੇ ਨਹੀਂ ਕੀਤਾ, ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਸੀ?
ਹੂੰ ਪੰਜਾਬ ਸਰਕਾਰ ਨੇ ਹਾਂ ਬਿਲਕੁਲ ਬਿਲਕੁਲ
ਪੰਜਾਬ ਸਰਕਾਰ ਦੇ ਵਿੱਚ ਹੜ੍ਹ ਆਏ ਆ,
ਹੂੰ ਉਹ ਜਾਣਦੇ ਹੀ ਹੈ, ਸਭ ਜਾਣਦੇ ਹੀ ਹੈ ਜੀ।
ਸਭ ਕੁਝ ਜਾਣਦੇ ਆ, ਪਰ ਇਹ ਨੋਟੀਫਿਕੇਸ਼ਨ ਜਾਰੀ ਕਰਨ ਵੇਲੇ ਕੀ ਹੋਇਆ?
ਹੂੰ
ਹੁਣ ਸਟੂਡੈਂਟ ਜਿਹੜੇ ਆ ਉਹ ਕਿੱਧਰ ਨੂੰ ਜਾਣ?
ਆਹਾ
ਉਹ ਕੋਰਟ ਦਾ ਮੂੰਹ ਚੱਕਣ ਚੱਕਣਗੇ। ਹੁਣ ਕੋਰਟ ਦੇ ਵਿੱਚ ਵੀ ਜਿਹੜੇ ਵਕੀਲ ਕਈ ਬਹੁਤ ਬੰਦੇ ਚੰਗੇ ਆ, ਉਹ ਸਟੂਡੈਂਟਾਂ ਦੇ ਕੇਸ ਬਿਨਾਂ ਪੈਸੇ ਲਏ ਤੋਂ ਵੀ ਲੜ ਲੈਂਦੇ ਆ, ਫ੍ਰੀ ਆਫ ਕਾਸਟ ਲੜ ਲੈਂਦੇ, ਪਰ ਕਈ ਨਹੀਂ ਵੀ ਲੜਦੇ।
ਜੀ ਜੀ, ਫ੍ਰੀ ਆਫ ਕਾਸਟ ਲੜਦੇ ਜੀ। ਹੂੰ
ਹੁਣ ਜਿਹੜੇ ਸਟੂਡੈਂਟ ਆ, ਇਹ ਪੰਜਾਬ ਸਰਕਾਰ ਦਾ ਇੱਕ ਗਹਿਣਾ ਹੈ।
ਹੂੰ
ਮੈਂ ਆ ਹੁਣ ਜੇ ਮੇਰੇ ਬੱਚੇ ਆ ਤੇ ਮੇਰੇ ਤੋਂ ਬਾਅਦ ਉਹੀ ਦੇਸ਼ ਦੇ ਵਿੱਚ ਘੁੰਮਣੇ ਆ, ਤੇ ਇਹਨੂੰ ਸਰਕਾਰ ਨੂੰ ਨਹੀਂ ਪਤਾ ਵੀ ਸਾਡੇ ਬੱਚੇ ਅੱਗੇ ਆ ਰਹੇ ਆ ਪੜ੍ਹ ਕੇ।
ਜੀ, ਬਿਲਕੁਲ ਬਿਲਕੁਲ ਸਰ। ਹੂੰ
ਇਹਦਾ ਮਤਲਬ ਅਸੀਂ ਜਿਹੜਾ ਬ੍ਰਿਲੀਅੰਟ ਸਟੂਡੈਂਟ ਆ, ਜਿਹੜਾ ਵਾਕਿਆ ਹੀ ਪੜ੍ਹ ਕੇ ਨੰਬਰ ਲੈ ਰਿਹਾ, ਉਹਨੂੰ ਅਸੀਂ ਐਡਮਿਸ਼ਨ ਨਹੀਂ ਦੇਣਾ ਚਾਹੁੰਦੇ ਵੀ ਤੇਰੇ ਤੋਂ ਪੈਸੇ ਨਹੀਂ।
ਜੀ, ਹੂੰ ਹੂੰ
ਜਿਹਨੂੰ ਪੜ੍ਹਨਾ ਨਹੀਂ ਆਉਂਦਾ, ਪੈਸੇ ਦਾ ਪਿੱਛੇ ਮਾਂ-ਬਾਪ ਦੇ ਕੋਲ ਹੜ੍ਹ ਆਇਆ ਪਿਆ, ਤੇ ਉਹਨੂੰ ਕਹਿੰਦੇ ਵੀ ਭਾਵੇਂ ਤੂੰ ਪੜ੍ਹ ਜਾਂ ਨਾ ਪੜ੍ਹ, ਤੂੰ ਡਾਕਟਰੀ ਕਰ, ਤੈਨੂੰ ਅਸੀਂ ਸਰਟੀਫਿਕੇਟ ਦੇ ਦੇਵਾਂਗੇ।
ਹਾਂ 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 ਕਰ
ਇੱਥੋਂ ਪਤਾ ਲੱਗ ਰਿਹਾ ਕਿ ਇੱਥੇ ਮੈਰਿਟ ਨਹੀਂ, ਇੱਥੇ ਇਨਸਾਫ ਨਹੀਂ, ਇੱਥੇ ਲੋਕਾਂ ਦੇ ਨਾਲ, ਸਟੂਡੈਂਟਾਂ ਦੇ ਨਾਲ ਸਰਕਾਰਾਂ ਜੋ ਪੰਜਾਬ ਦੇ ਵਿੱਚ ਕਰ ਰਹੀਆਂ।
ਹੂੰ ਬਿਲਕੁਲ ਬਿਲਕੁਲ। ਹੂੰ
ਮੈਂ ਤਾਂ ਕਹਿੰਦਾ ਅੱਵਲ ਤਾਂ ਸਾਰੇ ਦੇਸ਼ ਦੇ ਵਿੱਚ ਹੀ ਐਜੂਕੇਸ਼ਨ ਇੰਨੀ ਮਹਿੰਗੀ ਮੈਡੀਕਲ ਦੀ ਕੀਤੀ ਆ, ਇਹ ਕੀਤੀ ਕਿਉਂ ਆ?
ਹੂੰ ਅੱਛਾ ਜੱਸਲ ਸਾਹਿਬ, ਜਿਹੜੇ ਆਪਣੇ ਲੋਕ ਨੇ ਐਸੀ ਚੁਣ ਕੇ ਆਪਾਂ ਭੇਜੇ ਹੋਏ ਨੇ ਐਮਐਲਏਜ਼ ਜਿਹੜੇ ਨੇ, ਉਹ ਕਿੱਥੇ ਨੇ ਫਿਰ? ਇਹ ਜਦੋਂ ਨੋਟੀਫਿਕੇਸ਼ਨ ਜਾਂ ਜਾਰੀ ਕੀਤਾ ਕਿ ਉਹਨਾਂ ਨੂੰ ਪਤਾ ਨਹੀਂ ਕਿ ਇਹਦੇ ਵਿੱਚ ਰਗੜੇ ਤਾਂ ਸਾਡੇ ਬੱਚੇ ਜਾਣਗੇ, ਉਹ ਕਿਉਂ ਨਹੀਂ ਬੋਲੇ ਸਰ?
ਉਹਨਾਂ ਨੂੰ ਜੇ ਫਿਕਰ ਹੁੰਦਾ ਤਾਂ ਨੋਟੀਫਿਕੇਸ਼ਨ ਹੁੰਦੀ ਕਿਉਂ?
ਹੂੰ
ਵੈਲਫੇਅਰ ਮਿਨਿਸਟਰ ਸਾਡੀ, ਫਾਈਨਾਂਸ ਮਿਨਿਸਟਰ ਸਾਡਾ, ਬੀ ਐਂਡ ਆਰ the minister ਸਾਡਾ, ਦੋ ਤਿੰਨ ਮਿਨਿਸਟਰ ਹੋਰ ਬੈਠੇ ਆ।
ਹਾਂ ਯੈਸ, ਸਾਡਾ ਜੀ।
ਪਹਿਲੀ ਗੱਲ ਆ ਵੀ ਇਹ ਫਾਈਨਾਂਸ ਨਾਲ ਲਿੰਕਡ ਆ। ਜਦੋਂ ਚੀਮਾ ਸਾਹਿਬ ਨੇ ਇਹ ਨੋਟੀਫਿਕੇਸ਼ਨ ਹੋਣ ਲੱਗੀ ਆ, ਉਹਨੂੰ ਆਪਣੇ ਲੋਕਾਂ ਦਾ ਦੁੱਖ ਦਰਦ ਕਿਉਂ ਨਹੀਂ ਝਲਕਿਆ?
ਹੂੰ
ਡਾਕਟਰ ਬਲਜੀਤ ਕੌਰ ਵੈਲਫੇਅਰ ਮਿਨਿਸਟਰ ਆ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਾ ਕਿ ਸਾਡੇ ਤਾਂ ਬੱਚੇ ਜਿਹੜੇ ਆ ਉਹਨਾਂ ਨੂੰ ਲੋਨ ਵੀ ਨਹੀਂ ਮਿਲਦਾ ਕਿਤੋਂ, ਕਿਉਂਕਿ ਉਹਨਾਂ ਦੇ ਕੋਲ ਬੈਂਕਾਂ ਦੇ ਵਿੱਚ ਵੀ ਲੋਨ ਜਾ ਕੇ ਲੈਣ ਲਈ ਕੋਈ ਸ਼ੋਰਟੀ ਦੇਣ ਲਈ ਹੈ ਨਹੀਂ।
ਜੀ ਜੀ ਹੂੰ ਬਿਲਕੁਲ ਬਿਲਕੁਲ ਹੈ ਨਹੀਂ।
ਕੁਛ ਏਜੰਸੀਆਂ ਹੈਗੀਆਂ ਕਿਤੇ ਰੱਬ ਤਰਸ ਕਰਕੇ ਉਹਨਾਂ ਨੂੰ ਕੁਛ ਮਦਦ ਕਰ ਰਹੀਆਂ, ਪਰ ਸਰਕਾਰ ਕੀ ਕਰ ਰਹੀ ਹੈ?
ਹੂੰ ਬਿਲਕੁਲ ਬਿਲਕੁਲ। ਇਹਦੇ ਨਾਲ ਤਾਂ ਸਿੱਧੀ ਦੀ ਸਿੱਧੀ ਉਹਨਾਂ ਨੂੰ ਮਤਲਬ ਇੱਕ ਉਹਨਾਂ ਦੇ ਭਵਿੱਖ ਧੁੰਦਲਾ ਕਰਨ ਦਾ ਇੱਕ ਚਾਲ ਹੈ ਇਹ, ਕਿਉਂਕਿ ਨੋਟੀਫਿਕੇਸ਼ਨ ਦੇ ਵਿੱਚ ਵੀਹ ਲੱਖ ਰੁਪਏ ਦਾ ਬੌਂਡ ਜਿਹੜਾ ਹੈ ਦੋਸਤੋ, ਆਪਣੇ ਆਪ ਵਿੱਚ ਮੈਂ ਪਹਿਲਾਂ ਪਹਿਲੇ ਸ਼ਬਦਾਂ 'ਚ ਕਿਹਾ ਸੀ ਕਿ ਕੋਈ ਗਰੀਬ ਜਿਹੜਾ ਮਤਲਬ ਅਮੀਰ ਬੰਦਾ ਹੈ ਉਹ ਤਾਂ ਕਿਸੇ ਨਾ ਕਿਸੇ ਤਰ੍ਹਾਂ ਇਧਰੋਂ ਕਰ ਲੇਗਾ। ਸਵਾਲ ਹੈ ਕਿ ਗਰੀਬ ਪਰਿਵਾਰਾਂ ਦੇ ਬੱਚੇ ਕਿੱਥੇ ਜਾਣਗੇ, ਜਿਨ੍ਹਾਂ ਕੋਲ ਤਾਂ ਇੰਨੀ ਪ੍ਰਾਪਰਟੀ ਵੀ ਨਹੀਂ ਕਿ ਉਹ ਮਤਲਬ ਪ੍ਰਾਪਰਟੀ ਨੂੰ ਗਿਰਵੀ ਰੱਖ ਕੇ ਬੌਂਡ ਭਰਾ ਸਕੇ। ਉਹਨਾਂ ਲਈ ਤਾਂ ਬਹੁਤ ਮੁਸ਼ਕਲ ਹੈ ਜੱਸਲ ਸਾਹਿਬ।
ਇਹਦੇ ਨਾਲ ਬੇਸਿਕਲੀ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਮੈਂਟਲੀ, ਮਾਨਸਿਕ ਤੌਰ ਤੇ ਗੁਲਾਮ ਕੀਤਾ ਜਾ ਰਿਹਾ ਕਿ ਉਹ ਸਰਕਾਰ ਦੀ ਕਿਸੇ ਵੀ ਕੁਰੀਤੀ ਦੇ ਵਿਰੁੱਧ ਬੋਲਣ ਜੋਗੇ ਨਾ ਰਹਿਣ।
ਜੀ, ਕੀਤਾ ਜਾ ਰਿਹਾ ਹੂੰ
ਸਰਕਾਰ ਦੇ ਵਿਰੁੱਧ ਕੋਈ ਬੋਲਦਾ ਨਹੀਂ ਹੁੰਦਾ।
ਜੀ।
ਜਦੋਂ ਸਰਕਾਰ ਗਲਤ ਸਟੈਪ ਚੱਕਦੀ ਹੈ ਤੇ ਫਿਰ ਕਈ ਸਟੂਡੈਂਟ ਬੋਲਦੇ ਵੀ ਹੈ।
ਹੂੰ
ਹੁਣ ਇੱਥੇ ਜਿਹੜੇ ਸਟੂਡੈਂਟ ਦੀ ਕਿਤੇ ਨਾ ਕਿਤੇ ਮਨ ਤੋਂ ਆਜ਼ਾਦ ਹੋਇਆ, ਉਹ ਬੋਲ ਪਿਆ, ਉਹਦਾ ਤਾਂ ਵੀਹ ਲੱਖ ਦੇ ਛੋਟੀ ਅੜ ਗਈ, ਕਿਉਂਕਿ ਉਹ ਬ੍ਰੀਚ ਹੋ ਗਿਆ।
ਹੂੰ ਬੋਲ ਪਿਆ, ਗਿਆ। ਯੈਸ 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 ਬਿਲਕੁਲ ਜੀ।
ਉਹਨੂੰ ਤਾਂ ਦੱਸਣਾ ਵੀ ਨਹੀਂ, ਤੇ ਜਿਹੜਾ ਮੇਰੇ ਜਿਹਨ ਛੋਟੀ ਦਿੱਤੀ ਹੋਈ ਉਹਦੇ ਤੇ ਕਾਰਵਾਈ ਹੋ ਜਾਣੀ ਹੈ।
ਹੂੰ ਯੈਸ,
ਉਹ ਕਾਰਵਾਈ ਹੋ ਜਾਣੀ ਹੈ ਤੇ ਫਿਰ ਉਹ ਜਾਊਗਾ ਕਿੱਧਰ?
ਉਲਝਣਬਾਜ਼ੀ ਜ਼ਿਆਦਾ ਕਰ ਦਿੱਤੀ ਇਹਨਾਂ ਨੇ, ਉਲਝਾ ਦਿੱਤਾ।
ਉਲਝਣਬਾਜ਼ੀ ਤਾਂ ਮੈਂ ਇਹ ਕਹਿੰਦਾ, ਸਾਡੇ ਖਾਸ ਕਰਕੇ ਜਿਹੜੇ ਸ਼ਡਿਊਲਡ ਕਾਸਟ ਮਿਨਿਸਟਰ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਸ ਨੋਟੀਫਿਕੇਸ਼ਨ ਤੇ ਜਿੱਥੇ ਹਾਈ ਕੋਰਟ ਨੇ ਹੱਲੇ ਇਹਨੂੰ ਰੋਕਿਆ ਆ, ਉੱਥੇ ਕਿਰਪਾ ਕਰਕੇ ਤੁਸੀਂ ਇਹਨੂੰ ਦੁਬਾਰਾ ਵਿਚਾਰੋ।
ਹੂੰ ਹੂੰ
ਦੁਬਾਰਾ ਵਿਚਾਰ ਕੇ ਇਹਦੇ ਲਈ ਜੇਕਰ ਕਿਸੇ ਸਟੂਡੈਂਟ ਨੂੰ ਲੋੜ ਆ ਤੇ ਤੁਹਾਡੇ ਖਜ਼ਾਨੇ ਉਹਦੇ ਲਈ ਖੁੱਲੇ ਹੋਣੇ ਚਾਹੀਦੇ, ਕਿਉਂਕਿ ਮੈਰਿਟ ਦੇ ਵਿੱਚ ਕੰਪੀਟ ਕਰਕੇ ਆ ਰਿਹਾ,
ਹੂੰ ਬਿਲਕੁਲ ਬਿਲਕੁਲ
ਕੰਪੀਟ ਕਰਕੇ ਆ ਰਿਹਾ ਉਹ ਥਰੂ ਆਊਟ ਇੰਡੀਆ ਟੈਸਟ ਨੂੰ। ਤੇ ਜੇਕਰ ਅਸੀਂ ਉਹਨੂੰ ਰੋਲਣਾ ਚਾਹੁੰਦੇ ਆ ਤਾਂ ਫਿਰ ਮੈਂ ਕਹੂੰਗਾ ਵੀ ਮਿਨਿਸਟਰਾਂ ਦੀ ਲੋੜ ਨਹੀਂ ਕੋਈ, ਫਿਰ ਸਰਕਾਰਾਂ ਦੀ ਲੋੜ ਨਹੀਂ ਕੋਈ।
ਬਿਲਕੁਲ ਜੀ,
ਫਿਰ ਜਿਹੜੀਆਂ ਸਰਕਾਰਾਂ ਆ ਜੇਕਰ ਬੱਚਿਆਂ ਨੂੰ ਕੁਆਲੀਫਿਕੇਸ਼ਨ ਤੋਂ ਰੋਕਦੀਆਂ ਆ, ਉਹਨਾਂ ਸਰਕਾਰਾਂ ਦਾ ਮੀਨਿੰਗ ਕੀ ਰਹਿ ਗਿਆ?
ਹੂੰ ਜੀ।
ਔਰ ਦੂਜੇ ਪਾਸੇ ਇਹ ਸੰਜੇ ਸਿੰਘ ਜੀ ਇੱਕ ਯਾਤਰਾ ਯੂਪੀ ਚ ਕੱਢ ਰਹੇ ਆ, ਸਰਯੂ ਤੋਂ ਸੰਗਮ ਤੱਕ।
ਹੂੰ ਜੀ।
ਉਹ ਕਹਿ ਰਹੇ ਉੱਥੇ ਵੀ ਬੱਚਿਆਂ ਨੂੰ ਸਕੂਲ ਕਾਲਜ ਪੜ੍ਹਾਈ ਮਹਿੰਗੀ ਕੀਤੀ ਜਾ ਰਹੀ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾ ਰਿਹਾ।
ਹੂੰ
ਇਹਦਾ ਮਤਲਬ ਕਿਤੇ ਸਾਡਾ ਕਹਿਣਾ ਕੁਛ ਆ, ਕਿਤੇ ਕੁਛ ਆ, ਕਥਨੀ ਤੇ ਕਰਨੀ ਦੇ ਵਿੱਚ ਕਿੰਨਾ ਫਰਕ ਆ।
ਕਰਨੀ ਜੀ।
ਮੈਂ ਇਹ ਗੱਲ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ ਕਿ ਜਿਹੜੀ ਪੰਜਾਬ ਸਰਕਾਰ ਆ ਤੇ ਸੰਜੇ ਸਿੰਘ ਆ, ਇਹ ਦੋਨੇ ਮੈਚ ਕਰਨ ਆਪਣੀ ਸਟੇਟਮੈਂਟ ਨੂੰ ਵੀ ਦੂਜੀ ਜਗ੍ਹਾ ਕੀ ਹੈ ਤੇ ਇਸ ਸਟੇਟ 'ਚ ਕੀ ਹੈ।
ਜੀ, ਯੈਸ ਹੂੰ
ਇਸ ਸਟੇਟ ਦੇ ਵਿੱਚ ਕੁਹਾੜਾ ਚੱਲ ਗਿਆ, ਛੱਬੀ ਨੌ ਤੋਂ ਕੁਹਾੜਾ ਚੱਲ ਗਿਆ ਕਿ ਤੁਸੀਂ ਜਿੱਥੇ ਵੀ ਐਡਮਿਸ਼ਨ ਮਿਲਦਾ, ਕਿਸੇ ਨੂੰ ਸੀਟ ਅਲਾਟ ਹੋ ਗਈ, ਜਾ ਕੇ ਬੌਂਡ ਭਰੇ, ਉਹਨੂੰ ਬੌਂਡ ਭਰਨਾ ਪਊਗਾ, ਨਹੀਂ ਤਾਂ ਉਹਦਾ ਐਡਮਿਸ਼ਨ ਰੱਦ ਕਰ ਦੇਣਗੇ।
ਬਿਲਕੁਲ ਹੂੰ ਹੂੰ
ਐਡਮਿਸ਼ਨ ਰੱਦ ਹੋ ਜਾਊਗਾ ਤੇ ਲਾਲੇ ਜਾ ਕੇ ਉਹਦੀ ਸੀਟ ਲੈ ਲੈਣਗੇ, ਮੈਨੇਜਮੈਂਟ ਦੇ ਕੋਟੇ ਚੋਂ ਭਰਨਗੇ, ਚੱਕੋ ਜੀ ਆ ਫੜੋ ਦਸ ਕਰੋੜ ਆ ਫੜੋ ਵੀਹ ਕਰੋੜ, ਤੇ ਸੀਟਾਂ ਵਿਕਣਗੀਆਂ।
ਬਿਲਕੁਲ
ਜਿਹੜੇ ਬੱਚੇ ਡਿਜ਼ਰਵ ਕਰਦੇ ਆ, ਜਿਹੜੇ ਬੱਚੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੱਜ ਦੀ ਕੰਡੀਸ਼ਨ ਮੈਂ ਬਾਬਾ ਸਾਹਿਬ ਤੇ ਲਾਵਾਂ ਤੇ ਬਾਬਾ ਸਾਹਿਬ ਕਿੱਦਾਂ ਪੜ੍ਹ ਜਾਂਦੇ?
ਹੂੰ ਹੂੰ ਜੀ,
ਉਹਨਾਂ ਦੇ ਕੋਲ ਤਾਂ ਕੁਝ ਵੀ ਨਹੀਂ ਸੀ।
ਕੁਛ ਵੀ ਨਹੀਂ ਸੀ ਉਹਨਾਂ ਕੋਲ।
ਇਹਦਾ ਮਤਲਬ ਉਹਨਾਂ ਨੂੰ ਜਿਹੜਾ ਬੌਂਡ ਉਸ ਵੇਲੇ ਵੀ ਭਰਿਆ ਭਰਿਆ ਸੀਗਾ, ਉਹਨਾਂ ਨੇ ਵੀ ਬੌਂਡ ਭਰਿਆ ਸੀਗਾ ਕਿ ਮੈਂ ਆ ਕੇ ਨੌਕਰੀ ਕਰੂੰਗਾ, ਔਰ ਨੌਕਰੀ ਉਹਨੇ ਜੁਆਇਨ ਕੀਤੀ, ਪਰ ਉਸ ਵੇਲੇ ਦੇ ਸਿਸਟਮ ਨੇ ਨੌਕਰੀ ਨਹੀਂ ਕਰਨ ਦਿੱਤੀ ਉਹਨਾਂ ਨੂੰ।
ਹੂੰ ਜੀ ਜੀ ਕੀਤੀ ਆ ਕੇ, ਓਹ
ਤੇ ਜੇ ਅੱਜ ਬੱਚਾ ਸਾਡਾ ਮੰਨ ਲਓ ਇੰਟੈਲੀਜੈਂਟ ਡਿਗਰੀ ਕਰ ਗਿਆ, ਤੇ ਜੇ ਜਿਹੜਾ ਸਿਸਟਮ ਚੱਲ ਗਿਆ ਉਹਨਾਂ ਨੂੰ ਉਹਨੂੰ ਦੋ ਸਾਲ ਚੱਜ ਨਾਲ ਨੌਕਰੀ ਨਾ ਕਰਨ ਦਿੱਤੀ ਤਾਂ ਬੌਂਡ ਗਿਆ, ਬੌਂਡ ਜਿਹੜਾ ਆ ਉਹ ਉਹ ਤਾਂ ਛੋਟੀ ਭਰਨੀ ਪੈ ਜਾਣੀ।
ਹੂੰ ਜੱਸਾ ਸਾਹਿਬ, ਇਸ ਪੂਰੇ ਮੁੱਦੇ ਨੂੰ ਜੇ ਆਪਾਂ ਗੱਲ ਕਰੀਏ ਤੇ ਪੋਸੂ ਵੱਲੋਂ ਕਿਸ ਤਰ੍ਹਾਂ ਦਾ ਭਵਿੱਖ ਦੇ ਵਿੱਚ ਸਟੈਪ ਚੱਕਿਆ ਜਾਏਗਾ? ਕੀ ਇਸ ਵਿਸ਼ੇ ਨੂੰ ਲੈ ਕੇ ਮਤਲਬ ਮਿਨਿਸਟਰਾਂ ਦੇ ਨਾਲ ਸੰਪਰਕ ਕੀਤਾ ਜਾਏਗਾ ਕਿ ਇਸ ਨੂੰ ਇਹ ਨੋਟੀਫਿਕੇਸ਼ਨ ਜਿਹੜਾ ਹੈ, ਇਹ ਇਹਦਾ ਮਤਲਬ ਕੀ ਹੈ, ਗਰੀਬ ਬੱਚੇ ਕਿੱਥੇ ਜਾਣਗੇ?
ਇਹ ਸਹੋਤਾ ਸਾਹਿਬ, ਪਹਿਲੀ ਤਾਂ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਕਿ ਇਹਦੇ ਤੇ ਦੁਬਾਰਾ ਗੌਰ ਕੀਤਾ ਜਾਵੇ, ਕਿਉਂਕਿ ਇਹ ਜਿਹੜਾ ਇੱਕ ਮਾਰੂ ਕੁਹਾੜਾ ਆ, ਇਹ ਵੀ ਉਸ ਐਜੂਕੇਸ਼ਨ ਦੇ ਉੱਤੇ ਜਿਹਨੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਹੈਲਥ ਨੂੰ ਬਰਕਰਾਰ ਰੱਖਣਾ।
ਹੂੰ ਜੀ।
ਦੂਸਰਾ ਇਹ ਹੈ ਕਿ ਜੇਕਰ ਇਹ ਇਹ ਦੁਬਾਰਾ ਗਵਰਨਮੈਂਟ ਕਰਨਾ ਚਾਹੁੰਦੀ ਹੈ ਤੇ ਗਵਰਨਮੈਂਟ ਬੌਂਡ ਭਰਾ ਲਵੇ ਜਿਹੜਾ ਵੀ ਭਰਾਉਣਾ, ਲੇਕਿਨ ਜਿਹੜਾ ਬੰਦਾ ਨਹੀਂ ਦੇ ਸਕਦਾ ਉਹਦੇ ਲਈ ਗਵਰਨਮੈਂਟ ਖੁਦ ਜ਼ਿੰਮੇਵਾਰ ਬਣੇ। ਕਿਸੇ ਤੋਂ ਕਿਉਂ ਮੰਗਦੇ ਛੋਟ?
ਹੂੰ ਬਿਲਕੁਲ।
ਉਹਨੇ ਐਜੂਕੇਸ਼ਨ ਲੈਣੀ ਹਾਲੇ ਤਾਂ, ਉਹ ਸਰਵਿਸ ਕਰਨੀ ਹੋਵੇ, ਉਹਨੂੰ ਕੁਝ ਮਿਲਣਾ ਹੋਵੇ, ਫਿਰ ਤਾਂ ਉਹ ਕਹੇ ਵੀ ਬੌਂਡ ਮੈਂ ਭਰ ਦਿੰਦਾ, ਸਾਰੇ ਬੌਂਡ ਭਰਾਉਂਦੀਆਂ ਜਿੰਨੀਆਂ ਵੀ ਏਜੰਸੀਆਂ ਆਈਆਂ, ਪਰ ਐਜੂਕੇਸ਼ਨ ਦਾ ਬੌਂਡ ਕਾਹਦਾ?
ਭਰ ਦਿੰਦਾ, ਬਿਲਕੁਲ। ਜੀ।
ਐਜੂਕੇਸ਼ਨ ਦਾ ਬੌਂਡ ਕਾਹਦਾ? ਉਹ ਬੰਦਾ ਮੈਰਿਟ ਦੇ ਵਿੱਚ ਆ ਕੇ ਬੱਚਾ ਤਾਂ ਆ ਰਿਹਾ, ਔਰ ਸਟੂਡੈਂਟ ਸਟੂਡੈਂਟ ਥਰੂ।
ਕੰਪੀਟੀਸ਼ਨ ਲੜ ਕੇ ਆਇਆ ਜੀ।
ਜੇਕਰ ਪੰਜਾਬ ਸਰਕਾਰ ਨੇ ਨਹੀਂ ਕੀਤਾ ਤੇ ਜਿੰਨੇ ਵੀ ਪੰਜਾਬ ਸਰਕਾਰ ਦੇ ਮੰਤਰੀ ਹੈ, ਜਿੰਨੇ ਸ਼ਡਿਊਲਡ ਕਾਸਟ ਮਿਨਿਸਟਰ ਆ, ਜਿੰਨੇ ਐਮਐਲਏ ਆ, ਉਹਨਾਂ ਨੂੰ power of social unity approach ਕਰੂਗੀ, ਲੈਟਰ ਲਿਖਾਂਗੇ, ਮੇਲ ਕਰਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹਦੇ ਤੇ ਗੌਰ ਕਰੋ।
ਹੂੰ ਜੀ। ਹੂੰ ਹੂੰ
ਜੇਕਰ ਨਾ ਗੌਰ ਹੋਇਆ ਤੇ ਇਹ ਲੋਕਾਂ ਦੇ ਵਿੱਚ ਮੁੱਦਾ ਜਾਊਗਾ।
ਜੀ।
ਜਿਹੜੇ ਸਟੂਡੈਂਟ ਜਿਹੜੇ ਆ ਇਹਦੇ ਨਾਲ ਅਫੈਕਟਡ ਹੋ ਰਹੇ ਆ ਜਾਂ ਆਉਣ ਵਾਲੇ ਸਮੇਂ ਚ ਹੋਣੇ ਆ, ਜਾਂ ਜਿਨ੍ਹਾਂ ਦੇ ਪੇਰੈਂਟਸ, ਬੱਚਿਆਂ ਦੇ ਪੇਰੈਂਟਸ ਇਹ ਧੱਕੇ ਖਾਣਗੇ, ਉਹ ਸਾਰੇ ਫਿਰ ਇੱਕ ਝੰਡੇ ਥੱਲੇ ਆਉਣ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਜਿੱਥੇ ਪਾਵਰ ਆਫ ਸੋਸ਼ਲ ਯੂਨਿਟੀ ਇਸ ਸੰਘਰਸ਼ ਨੂੰ ਕਹਿ ਰਹੀ ਹੈ, ਉੱਥੇ ਬਾਕੀ ਵੀ ਸੰਸਥਾਵਾਂ ਜਿਹੜੀਆਂ ਆ ਉਹ ਇਹੋ ਸੁੱਤੀਆਂ ਨਹੀਂ ਰਹਿਣਗੀਆਂ, ਉਹ ਵੀ ਸੰਸਥਾਵਾਂ ਜਿਹੜੀਆਂ ਅੱਗੇ ਆਉਣਗੀਆਂ, ਕਿਉਂਕਿ ਇੱਥੇ ਸਟੂਡੈਂਟਾਂ ਦਾ ਭਵਿੱਖ ਜਿਹੜਾ ਖਤਰੇ 'ਚ ਪੈ ਗਿਆ।
ਜੀ। ਮੰਚ ਤੇ ਇਕੱਠੇ ਹੋਣਗੇ ਜੀ। ਹੂੰ ਬਿਲਕੁਲ। ਬਿਲਕੁਲ ਬਿਲਕੁਲ।
ਇੰਪਲਾਈ ਹੋਵੇ ਕੋਈ, ਉਹਨੂੰ ਸਰਵਿਸ ਮਿਲਦੀ ਹੈ, ਨੌਕਰੀ ਮਿਲਦੀ ਹੈ, ਤਨਖਾਹ ਮਿਲਦੀ, ਕੋਈ ਗੱਲ ਨਹੀਂ।
ਜੀ।
ਇੱਥੇ ਤਾਂ ਸਟੂਡੈਂਟ ਆ, ਸਟੂਡੈਂਟ ਲਈ ਤਾਂ ਸਰਕਾਰ ਦੇ ਖਜ਼ਾਨੇ ਖੁੱਲੇ ਚਾਹੀਦੇ।
ਹਾਂ, ਖੁੱਲੇ ਹੋਣੇ ਚਾਹੀਦੇ ਆ। ਯੈਸ,
ਸਟੂਡੈਂਟ ਤਾਂ ਬ੍ਰਿਲੀਅੰਟ ਆ, ਤਾਂ ਉਹ ਫੋਰਨ 'ਚ ਜਾ ਰਿਹਾ, ਤਾਂ ਉਹਦੇ ਲਈ ਪੈਸਾ ਖੁੱਲਾ ਹੋਣਾ ਚਾਹੀਦਾ ਵੀ ਚੱਕੋ ਵੀ ਪੈਸਾ।
ਇਹ ਉਲਟਾ ਮਾਰੂ ਨੀਤੀ।
ਪਰ ਇਹ ਮਾਰੂ ਨੀਤੀ ਦਾ ਜਿਹੜਾ ਇਹ ਇਹ ਨੋਟੀਫਿਕੇਸ਼ਨ ਹੋਈ ਹੈ, ਅਸੀਂ ਇਹਨੂੰ ਜਿੱਥੇ ਕੰਡੈਮ ਕਰਦੇ ਹਾਂ, ਉੱਥੇ ਅਸੀਂ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਕਿਰਪਾ ਕਰਕੇ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ ਔਰ ਇਹਦੇ ਤੇ ਗੌਰ ਕੀਤਾ ਜਾਵੇ।
ਜੀ। ਜੀ ਜੀ। ਹੂੰ ਜੀ।
ਜਦੋਂ ਬੱਚੇ ਨੇ ਐਡਮਿਸ਼ਨ ਹੈ ਉਹਦੇ ਡਿਗਰੀ ਕਰਨ ਤੋਂ ਬਾਅਦ ਸਰਵਿਸ ਦੇ ਵਿੱਚ ਜੁਆਇਨ ਕਰਨਾ ਤੇ ਉਸ ਵੇਲੇ ਬੌਂਡ ਰੱਖ ਲਿਆ ਜਾਵੇ, ਲੇਕਿਨ ਉਦੋਂ ਵੀ ਬੌਂਡ ਇੰਨਾ ਕੁ ਰੱਖਿਆ ਜਾਵੇ ਜਿਹੜਾ ਗਰੀਬ ਤੋਂ ਗਰੀਬ ਬੰਦਾ ਵੀ ਬੌਂਡ ਉਹ ਭਰ ਸਕੇ।
ਜੀ, ਬਿਲਕੁਲ, ਗਰੀਬ ਤੋਂ ਗਰੀਬ ਬੰਦਾ ਵੀ ਬੌਂਡ ਭਰ ਸਕੇ, ਖਾਸ ਕਰਕੇ ਜਦੋਂ ਉਸ ਨੂੰ ਸਰਵਿਸ ਮਿਲ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਬੌਂਡ ਜਿਹੜਾ ਹੈ ਉਹ ਕਰ ਸਕਦੇ ਹੋ, ਲੇਕਿਨ ਇੰਨਾ ਜ਼ਿਆਦਾ ਨਹੀਂ ਕਿ ਉਦੋਂ ਵੀ ਪਹੁੰਚ ਹੋ ਨਾ ਹੋਵੇ ਹਰ ਇੱਕ ਦੀ। ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਮਾਰੂ ਨੀਤੀ ਦਾ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਜਿਹੜਾ ਭਰਪੂਰ ਵਿਰੋਧ ਕੀਤਾ ਜਾਂਦਾ ਹੈ ਔਰ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਜੱਸਲ ਸਾਹਿਬ ਨੇ ਕਿ ਇਸ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਜਿਹੜੇ ਬੱਚਿਆਂ ਦੇ ਚਿਹਰਿਆਂ ਤੇ ਇਹਨਾਂ ਦਿਨਾਂ ਵਿੱਚ ਉਦਾਸੀ ਆਪਾਂ ਵੇਖ ਰਹੇ ਹਾਂ, ਪੇਰੈਂਟਸ ਦੇ ਚਿਹਰਿਆਂ ਤੇ ਉਦਾਸੀ ਵੇਖ ਰਹੇ ਹਾਂ, ਕਮ ਸੇ ਕਮ ਉਹਨਾਂ ਨੂੰ ਰਾਹਤ ਜਿਹੜੀ ਹੈ ਉਹ ਮਿਲ ਸਕੇ। ਜੱਸਲ ਸਾਹਿਬ, ਇੱਕ ਕੁਐਸਚਨ ਹੋਰ ਹੈ ਕਿ ਜਦੋਂ ਇਹ ਸਰਕਾਰ ਆਈ ਹੈ, ਖਾਸ ਕਰਕੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਆਉਂਦਿਆਂ ਹੀ ਸਰਕਾਰੀ ਆਫਿਸਾਂ ਦੇ ਵਿੱਚ, ਸਕੂਲਾਂ ਕਾਲਜਾਂ ਵਿੱਚ, ਸਰਕਾਰ ਦੇ ਜਿੰਨੇ ਵੀ ਆਫਿਸ ਹੈ ਉੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤੇ ਭਾਰਤੀ ਸੰਵਿਧਾਨ ਦੇ ਪਿਤਾਮਾ ਡਾਕਟਰ ਬੀ ਆਰ AMBADKar ਸਾਹਿਬ ਦੀ ਜਿਹੜੀ ਹੈ ਉਹ ਫੋਟੋ ਲਗਾਈ ਹੋਈ ਹੈ। ਕੀ ਉਹ ਸੰਵਿਧਾਨ ਦੇ ਮੁਤਾਬਕ ਠੀਕ ਹੈ ਸਰ?
ਸਹੋਤਾ ਸਾਹਿਬ, ਜਦੋਂ ਸਰਕਾਰਾਂ ਬਣਾਉਣੀਆਂ ਉਹ ਉਦੋਂ ਲੋਲੀਪੌਪ ਹੋਰ ਦਿੰਦੇ ਆ।
ਹੂੰ
ਜਦੋਂ ਸਰਕਾਰ ਬਣ ਜਾਂਦੀ ਹੈ, ਲੋਲੀਪੌਪ ਵਾਲਾ ਪਟਾਰਾ ਬੰਦ ਹੋ ਜਾਂਦਾ, ਫਿਰ ਡਾਂਗ ਵਾਲਾ ਪਟਾਰਾ ਸ਼ੁਰੂ ਹੋ ਜਾਂਦਾ।
ਸ਼ੁਰੂ ਹੋ ਜਾਂਦਾ।
ਹੁਣ ਜਦੋਂ ਇਹ ਸਰਕਾਰ ਆਈ ਆ ਤੇ ਕਹਿੰਦੇ ਅਸੀਂ ਸਫਾਈ ਕਰਨ ਲਈ ਆਏ ਹਾਂ।
ਹੂੰ
ਕਾਹਦੀ ਸਫਾਈ ਕਰਨੀ ਸੀ?
ਹੂੰ ਹੂੰ
ਸਫਾਈ ਤਾਂ ਗੰਦ ਦੀ ਕਰਨੀ ਸੀ, ਕੁਰੀਤੀਆਂ ਦੀ ਕਰਨੀ ਸੀ। ਕਿ ਇਹ ਜਿਹੜੀ ਨੋਟੀਫਿਕੇਸ਼ਨ ਕੀਤੀ ਆ ਅਨਕਨਸਟੀਟਿਊਸ਼ਨਲ, ਸੰਵਿਧਾਨ ਤਾਂ ਕਹਿੰਦਾ ਐਜੂਕੇਸ਼ਨ ਟੋਟਲ ਫ੍ਰੀ ਕਰ ਦਿਓ, ਤਾਂ ਤੁਸੀਂ ਐਜੂਕੇਸ਼ਨ ਵੇਚ ਰਹੇ ਆ ਤੇ ਵੇਚਣ ਤੋਂ ਪਹਿਲਾਂ ਕਹਿੰਦੇ ਐਜੂਕੇਸ਼ਨ ਜੇ ਲੈਣੀ ਆ ਤਾਂ ਵੀ ਬੌਂਡ ਦਿਓ।
ਜੀ, ਹੂੰ ਓਹੋ।
ਇਹ ਜਿਹੜਾ ਕੰਮ ਕੀਤਾ ਪੰਜਾਬ ਸਰਕਾਰ ਨੇ, ਇਹ ਬਾਬਾ ਸਾਹਿਬ ਦੀ ਫੋਟੋ ਜਿਹੜਾ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ।
ਹੂੰ
ਪਾਵਰ ਆਫ ਸੋਸ਼ਲ ਯੂਨਿਟੀ ਇਹਦੀ ਨਿੰਦਿਆ ਕਰਦੀ ਹੈ ਇਸ ਨੋਟੀਫਿਕੇਸ਼ਨ ਦੀ ਕਿ ਜਿਹੜੇ ਸਾਡੇ ਸ਼ਡਿਊਲਡ ਕਾਸਟ ਮਿਨਿਸਟਰ ਬੈਠੇ ਆ, ਜਿਹੜੇ ਬਾਬਾ ਸਾਹਿਬ ਦੀਆਂ ਸੀਟਾਂ ਰਿਜ਼ਰਵ ਦੇ ਉੱਤੇ ਚੋਣ ਹੋ ਕੇ ਗਏ ਆ, ਉਹਨਾਂ ਨੂੰ ਅੱਜ ਆਪਣੀਆਂ ਕੁਰਸੀਆਂ ਤੇ ਤਾਈਓ ਬਹਿਣ ਦਾ ਸਨਮਾਨ ਹੋਣਾ ਚਾਹੀਦਾ, ਮਾਣ ਹੋਣਾ ਚਾਹੀਦਾ, ਜੇਕਰ ਉਹ ਸਮਾਜ ਦੇ ਰਖਵਾਲੇ, ਆਪ ਸਮਾਜ ਦੇ ਹਿੱਤਾਂ ਦੇ ਰਖਵਾਲੇ ਬੈਠੇ ਆ ਔਰ ਬਾਬਾ ਸਾਹਿਬ ਦੇ ਸੰਵਿਧਾਨ ਦੇ ਰਖਵਾਲੇ ਬੈਠੇ ਆ।
ਹੂੰ ਜੀ, ਹੂੰ ਹੂੰ ਬਿਲਕੁਲ।
ਜੇਕਰ ਉਹ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਹੋ ਰਿਹਾ ਉਸ ਸਰਕਾਰ ਦਾ, ਤੇ ਉਹਨਾਂ ਨੂੰ ਆਪਣੀਆਂ ਕੁਰਸੀਆਂ ਤੇ ਬਹਿਣ ਦਾ ਕੋਈ ਅਧਿਕਾਰ ਨਹੀਂ।
ਹੂੰ ਨਹੀਂ, ਕੀ ਇਹ ਆਪਣੇ ਮਿਨਿਸਟਰ ਜਿਹੜੇ ਐਸਸੀ ਦੇ ਐਸਸੀ ਕਾਸਟ ਨਾਲ ਰਿਲੇਟਡ ਨੇ, ਕੀ ਤੁਹਾਨੂੰ ਲੱਗਦਾ ਕਿ ਉਹਨਾਂ 'ਚ ਇੰਨੀ ਪਾਵਰ ਹੈ ਕਿ ਉਹ ਚੀਫ ਮਿਨਿਸਟਰ ਦੇ ਨਾਲ ਇਸ ਇਸ ਵਿਸ਼ੇ ਤੇ ਗੱਲ ਕਰ ਸਕਦੇ ਨੇ ਸਰ?
ਚੀਫ ਮਿਨਿਸਟਰ ਨੇ ਥੋੜਾ ਉਹਨਾਂ ਨੂੰ ਜਨਮ ਦਿੱਤਾ, ਜਨਮ ਤਾਂ ਕਿਸੇ ਹੋਰ ਨੇ ਦਿੱਤਾ।
ਹੂੰ ਜੀ ਹੂੰ
ਜਾਣਾ ਹੈ ਇੱਥੋਂ, ਲੈ ਕੇ ਕੀ ਜਾਣਾ? ਚੀਫ ਮਿਨਿਸਟਰ ਨੇ ਵੀ ਜਾਣਾ, ਉਹਨ ਕੀ ਲੈ ਕੇ ਜਾਣਾ?
ਕੀ ਬਾਤ
ਗੱਲ ਤਾਂ ਕਰੈਕਟਰ ਦੀ ਹੈ ਇੱਥੇ।
ਜੀ।
ਜੇ ਤੁਸੀਂ ਕਹੋ ਕਿ ਨਹੀਂ, ਬਾਬਾ ਸਾਹਿਬ ਨੂੰ ਜਿਹੜੀ ਲਾ ਮਿਨਿਸਟਰ ਉਹ ਸਰਕਾਰ ਨੇ ਦਿੱਤਾ ਸੀ, ਪਰ ਉਹਨੇ ਲਾ ਮਿਨਿਸਟਰ ਬਣ ਕੇ ਵੀ ਆਪਣੀ ਜ਼ਮੀਰ ਨੂੰ ਵੇਚਿਆ ਨਹੀਂ।
ਇਹ ਉਮੀਦ ਹੈ ਓਹੋ ਹੂੰ ਓ ਮਾਈ।
ਇਹ ਕਿਉਂ ਵੇਚ ਰਹੇ ਆ?
ਤੁਸੀਂ ਕਹਿੰਦੇ ਹਿੰਮਤ ਨਹੀਂ, ਹਿੰਮਤ ਹੁੰਦੀ ਆ ਜਦੋਂ ਆਪਣੇ ਕਿਰਦਾਰ ਤੇ ਬੰਦਾ ਖੜ ਜਾਵੇ।
ਕੀ ਬਾਤ।
ਇਸ ਕਰਕੇ ਅੱਜ ਆਪਣੇ ਕਿਰਦਾਰ ਨੂੰ ਉਹਨਾਂ ਨੂੰ ਜਗਾਉਣ ਦੀ ਲੋੜ ਆ ਔਰ ਪਾਵਰ ਆਫ ਸੋਸ਼ਲ ਯੂਨਿਟੀ ਇਹ ਬੇਨਤੀ ਕਰਦੀ ਆ ਕਿ ਤੁਸੀਂ ਆਪਣੀਆਂ ਕੁਰਸੀਆਂ ਤੇ ਜਿੱਥੇ ਬੈਠੇ ਆ, ਉੱਥੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਕਿਰਦਾਰ ਨੂੰ ਉਸ ਲੈਵਲ ਤੇ ਲੈ ਕੇ ਆਓ ਜਿਸ ਬਾਬਾ ਸਾਹਿਬ ਨੇ ਤੁਹਾਡੀ ਖਾਤਰ ਇਹ ਕੁਰਸੀਆਂ ਨਵਾਜਣ ਲਈ ਬੱਚੇ ਵਾਰ ਦਿੱਤੇ, ਆਪਣੀ ਪੜ੍ਹਾਈ ਵਾਰ ਦਿੱਤੀ, ਆਪਣੀਆਂ ਕੁਰਸੀਆਂ ਤਿਆਗ ਦਿੱਤੀਆਂ, ਲੇਕਿਨ ਤੁਸੀਂ ਕੁਰਸੀਆਂ ਤੇ ਬੈਠ ਕੇ ਆਪਣੇ ਸਮਾਜ ਦੇ ਲੋਕਾਂ ਦੇ ਭਵਿੱਖ ਨੂੰ ਰੋਲਣ ਲਈ ਨਾ ਕੰਮ ਕਰੋ।
ਜੱਸਲ ਸਾਹਿਬ, ਜਾਂਦੇ ਜਾਂਦੇ ਕੁਝ ਹੋਰ ਕਹਿਣਾ ਚਾਹੁੰਦੇ ਹੋ?
ਮੈਂ ਜਾਂਦੇ ਜਾਂਦੇ ਇਹੋ ਹੀ ਕਹਿਣਾ ਚਾਹੁੰਦਾ ਕਿ ਕੋਈ ਵੀ ਪ੍ਰਾਪਰਟੀ ਸਾਢੇ ਸੱਤ ਸਾਲ ਲਈ, ਦਸ ਸਾਲ ਲਈ, ਵੀਹ ਸਾਲ ਲਈ ਕਿਸੇ ਦੀ ਪਲੇਜ ਕਰ ਰਹੇ ਆ, ਉਹਦੀ ਫੇਰ ਕੱਲ੍ਹ ਨੂੰ ਉਹਨੂੰ ਲੋੜ ਪੈਂਦੀ ਹੈ, ਉਹ ਕਿੱਥੇ ਜਾਊਗਾ?
ਹੂੰ
ਕੌਣ ਦਊਗਾ ਕਿਸੇ ਦੀ ਜ਼ਮਾਨਤ? ਖਾਸ ਕਰਕੇ ਜਿਹੜੇ ਗਰੀਬ ਲੋਕ ਆ, ਜਿਹਦੇ ਵਿੱਚ ਵੀਕਰ ਸੈਕਸ਼ਨ ਆ ਜਾਂਦਾ, ਸ਼ਡਿਊਲਡ ਕਾਸਟ ਆ ਜਾਂਦੇ ਆ, ਓਬੀਸੀ ਆ ਜਾਂਦੇ ਆ, ਉਹ ਲੋਕ ਕਿੱਥੇ ਜਾਣਗੇ?
ਜੀ
ਇਕੱਲੇ ਸ਼ਡਿਊਲਡ ਕਾਸਟ ਨਹੀਂ, ਸਾਡੇ ਕਿਸਾਨ ਭਰਾ ਜਿਹੜੇ ਉਹ ਕਈ ਲੈਂਡਲੈਸ ਆ, ਉਹਨਾਂ ਦੇ ਬੱਚੇ ਜਿਹੜੇ ਆ ਬੜੇ ਬ੍ਰਿਲੀਅੰਟ ਆ, ਲੇਕਿਨ ਉਹਨਾਂ ਦੇ ਕੋਲ ਵੀ ਜ਼ਮੀਨ ਹੈ ਨਹੀਂ, ਇਕਨੋਮਿਕਲ ਨਹੀਂ।
ਬਿਲਕੁਲ ਬਿਲਕੁਲ ਇਕਨੋਮਿਕਲੀ ਉਹ ਵੀ ਵੀਕ ਹੈ ਜੀ।
ਚਲੋ ਇਹ ਮੰਨ ਸਕਦੇ ਆ ਕਿ ਉਹਨਾਂ ਦਾ ਦੂਰੋਂ ਨੇੜੇ ਰਿਸ਼ਤੇਦਾਰ ਕੋਈ ਦੇ ਦੇਵੇ ਜ਼ਮਾਨਤ, ਪਰ ਸ਼ਡਿਊਲਡ ਕਾਸਟਾਂ ਦੇ ਤਾਂ ਰਿਸ਼ਤੇਦਾਰ ਵੀ ਇੰਨੇ ਨਹੀਂ ਤਕੜੇ ਹੋਣੇ।
ਜੀ ਜੀ
ਇਸ ਕਰਕੇ ਸ਼ਡਿਊਲਡ ਕਾਸਟਾਂ ਲਈ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ, ਜਿਹੜੇ ਸ਼ਡਿਊਲਡ ਕਾਸਟ ਮਿਨਿਸਟਰ ਕੈਬਨਿਟ ਦੇ ਵਿੱਚ ਬੈਠੇ ਆ, ਉਹ ਇਹਦੇ ਤੇ ਗੌਰ ਫਰਮਾਉਣ, ਉਹ ਇਹਦੇ ਤੇ ਇਹ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਕੇ ਇਹਨੂੰ ਤੁਰੰਤ ਜਿਹੜਾ ਵਾਪਸ ਕਰਾਉਣ ਦੀ ਇਹ ਕਰਨ, ਨਾ ਕਿ ਕੋਰਟ ਦੇ ਵਿੱਚ ਇਹਨੂੰ ਜਾ ਕੇ ਲੜਨ, ਤਾਂ ਕਿ ਕੋਰਟ ਜਿਹੜੇ ਦਿਨ ਸਟੇ ਦਿੱਤਾ ਉਹ ਕੱਲ੍ਹ ਨੂੰ ਉਹ ਸਟੂਡੈਂਟਾਂ ਦੇ ਉੱਤੇ ਕੁਹਾੜਾ ਚਲਾਉਣ ਲਈ ਮਜਬੂਰ ਹੋ ਜਾਵੇ।
ਜੀ
ਜੇਕਰ ਕੋਰਟ ਦੇ ਥਰੂ ਕੁਹਾੜਾ ਚਲਾਉਣਾ ਆ ਤੇ ਉਹਦੇ ਲਈ ਸਰਕਾਰ ਹੀ ਜ਼ਿੰਮੇਵਾਰ ਹੋਊਗੀ। ਇਸ ਕਰਕੇ ਮੈਂ ਇਹਨਾਂ ਸ਼ਬਦਾਂ ਦੇ ਨਾਲ ਸਾਰੇ ਹੀ ਪੇਰੈਂਟਸ ਦਾ, ਉਹਨਾਂ ਦਾ ਉਹਨਾਂ ਨੂੰ ਜਾਗਰਤ ਕਰਨਾ ਚਾਹੁੰਦਾ ਕਿ ਆਪਣੇ ਆਪ ਨੂੰ ਜਗਾਈਏ, ਕਿਉਂਕਿ ਸਰਕਾਰਾਂ ਜਿਹੜੀਆਂ ਇਦਾਂ ਦੀਆਂ ਨੋਟੀਫਿਕੇਸ਼ਨ ਕਰਦੀਆਂ ਆ, ਉਹ ਜਿਹੜੀਆਂ ਕੁਰੀਤੀਆਂ ਆ, ਉਹਨਾਂ ਦੇ ਲਈ ਸਾਨੂੰ ਆਵਾਜ਼ ਜਿਹੜੀ ਹੈ ਜ਼ਰੂਰ ਬੁਲੰਦ ਕਰਨੀ ਚਾਹੀਦੀ ਹੈ, ਤਾਂ ਕਿ ਸਰਕਾਰਾਂ ਜਿਹੜੀਆਂ ਇਹੋ ਜਿਹੇ ਮਾਰੂ ਕੁਹਾੜੇ ਵਰਤ ਕੇ ਜਿਹੜੇ ਆਉਣ ਵਾਲੇ ਬੱਚੇ ਆ, ਜਿਹੜੇ ਪੜ੍ਹਾਈ ਕਰਦੇ ਆ, ਉਹਨਾਂ ਤੇ ਇਹੋ ਜਿਹਾ ਕੁਹਾੜਾ ਨਾ ਚੱਲੇ। ਇਹੋ ਹੀ ਸ਼ਬਦ ਮੈਂ ਸਾਰਿਆਂ ਨੂੰ, ਬੱਚਿਆਂ ਨੂੰ ਵੀ ਅਲਰਟ ਕਰਨਾ ਚਾਹੁੰਦਾ ਕਿ ਆਪਣੇ ਹੱਕਾਂ ਲਈ ਤੁਸੀਂ ਜਾਗਰੂਕ ਹੋਵੋ। ਸੋ ਇਹਨਾਂ ਹੀ ਸ਼ਬਦਾਂ ਦੇ ਨਾਲ ਜੈ ਭੀਮ, ਜੈ ਭਾਰਤ,
ਸੋ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਵੀਡੀਓ ਲੋਕਾਂ ਤੱਕ ਜਾਵੇ ਔਰ ਉਹਨਾਂ ਨੂੰ ਰਿਐਲਿਟੀ ਪਤਾ ਲੱਗੇ ਕਿ ਸਰਕਾਰਾਂ ਦਾ ਕਰਨੀ ਤੇ ਕਥਨੀ ਵਿੱਚ ਕਿੰਨਾ ਜ਼ਿਆਦਾ ਅੰਤਰ ਹੈ। ਸੋ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।